ਜੁਗ ਜੁਗ ਅਟਲ, ਜੁਗ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਠੰਡੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਤਾਰਕ ਪਿਤਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਰਹਿਮਤ ਹੈ, ਕਿਰਪਾ ਹੈ, ਜਿਸ ਰਹਿਮਤ ਦੇ ਸਦਕਾ ਸਾਨੂੰ ਇਹ ਸਮਾਂ ਪ੍ਰਾਪਤ ਹੁੰਦਾ ਹੈ ਸਤਸੰਗਤ ਦਾ। ਗੁਰੂ ਤਰਸ ਕਰੇ, ਸਾਡਾ ਇਹ ਸਮਾਂ ਲੇਖੇ ਵਿੱਚ ਲੱਗੇ। ਉਸ ਪਰਮੇਸ਼ਰ ਦਾ ਚਿੰਤਨ ਕਰਕੇ ਅਸੀਂ ਆਪਣੇ ਜੀਵਨ ਨੂੰ ਗੁਰੂ ਦੀ ਸੱਚੀ ਦਰਗਾਹ ਵਿੱਚ ਪ੍ਰਵਾਨ ਕਰਾ ਸਕੀਏ। ਆਓ ਗੁਰਫਤਿਹ ਪ੍ਰਵਾਨ ਕਰੋ, ਕੋਈ ਰਸਨਾ ਵਾਂਝੀ ਨਾ ਰਹੇ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਮਾਰੂ ਦੇ ਅੰਦਰ ਅੱਜ ਦਾ ਪਾਵਨ ਸ਼ਬਦ ਜੋ ਆਪਾਂ ਵਿਚਾਰਨਾ ਹੈ, ਸਤਿਗੁਰੂ ਫਰਮਾਨ ਕਰ ਰਹੇ ਨੇ। ਰਹਾਉ ਦੇ ਬੰਦ ਅੰਦਰ, ਮੇਰੇ ਮਨ ਨਾਮ ਅੰਮ੍ਰਿਤ ਪੀਓ, ਆਨ ਸਾਧ ਵਿਸਾਰ ਹੋਛੇ, ਅਮਰ ਜੁਗ ਜੁਗ ਜੀਉ। ਸਾਹਿਬ ਆਖਿਆ, ਐ ਮੇਰੇ ਮਨ, ਤੂੰ ਨਾਮ ਅੰਮ੍ਰਿਤ ਛਕਿਆ ਕਰ। ਇਹ ਸ਼ਬਦ ਅਸੀਂ ਕਦੇ ਵਿਚਾਰਨੇ ਆ, ਕਦੇ ਸੁਣਦੇ ਹਾਂ, ਪਰ ਜਿਹੜਾ ਨਿਤਨੇਮੀ ਪ੍ਰੇਮੀ ਹੈ ਉਹ ਰੋਜ਼ ਸੁਣਦਾ ਹੈ ਵੀ ਇਹ ਅੰਮ੍ਰਿਤ ਬੜਾ ਔਖਾ ਮਿਲਦਾ ਹੈ। ਤੁਹਾਨੂੰ ਸਾਰਿਆਂ ਨੂੰ ਗੁਰੂ ਨੇ ਸੁਤੇ ਸਿੱਧ ਤੁਹਾਡੀ ਝੋਲੀ 'ਚ ਦਾਤ ਪਾਈ, ਤੁਸੀਂ ਰੋਜ਼ ਛਕ ਸਕਦੇ ਹੋ ਨਾਮ ਅੰਮ੍ਰਿਤ। ਜਿਹੜਾ ਅੰਮ੍ਰਿਤ ਦਸਵੇਂ ਪਾਤਸ਼ਾਹ ਨੇ ਤਿਆਰ ਕਰਕੇ ਛਕਾਇਆ, ਉਹਦੇ ਲਈ ਵੀ ਵਿਅਕਤੀ ਕਹਿੰਦੇ ਨੇ ਸਾਨੂੰ ਮਨ ਬਣਾਉਣਾ ਪੈਂਦਾ ਹੈ। ਮਨ ਬਣਾਵਾਂਗੇ ਤਾਂ ਜਾ ਕੇ ਛਕਾਂਗੇ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਦਸਮ ਪਿਤਾ ਨੇ ਸ਼ਬਦ ਨਾਲ ਜੁੜਨ ਦੀ ਸੇਧ ਦੇ ਕੇ, ਸ਼ਬਦ ਗੁਰੂ ਨੂੰ ਤਖਤ ਦੇ ਕੇ ਗੱਲ ਸਮਝਾ ਦਿੱਤੀ ਵੀ ਇੱਕ ਅੰਮ੍ਰਿਤ ਹੈ ਜਿਹੜਾ ਤੂੰ ਰੋਜ਼ ਛਕ ਸਕਣਾ, ਉਹ ਹੈ ਨਾਮ ਅੰਮ੍ਰਿਤ।
ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਜੀ ਜੰਤ ਸਭ ਤੁਧ ਉਪਾਇ, ਇਕ ਵੇਖ ਪਰਸਣ ਆਇਆ। ਲਬ ਲੋਭ ਅਹੰਕਾਰ ਚੂਕਾ, ਸਤਿਗੁਰੂ ਭਲਾ ਭਾਇਆ। ਕਹੈ ਨਾਨਕ ਜਿਸਨੂੰ ਆਪ ਉਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਕਿਉਂਕਿ ਬਾਣੀ ਨੇ ਇਹ ਗੱਲ ਸਿਖਾਈ ਸਾਨੂੰ ਕਿ ਮਨੁੱਖਾ ਜੀਵਨ ਦੀ ਜੋ ਪ੍ਰਾਪਤੀ ਹੈ, ਇਹਦੇ ਵਿੱਚ ਨਾਮ ਜਪਣਾ ਅਤਿ ਜ਼ਰੂਰੀ। ਅਸੀਂ ਇੱਕ ਯਾਤਰਾ ਕਰ ਰਹੇ ਹਾਂ ਜੀਵਨ ਦੀ। ਵੇਖੋ, ਜੇ ਤੇ ਜ਼ਿੰਦਗੀ ਤੁਸੀਂ ਮੰਨ ਲਿਆ ਇਸ ਗੱਲ ਨੂੰ, ਜੇ ਤੁਹਾਡਾ ਮਨ ਮੰਨ ਚੁੱਕਾ ਹੈ ਕਿ ਆਪਾਂ ਜੀਵਨ ਵਿੱਚ ਸੈੱਟ ਹੋ ਗਏ, ਬੱਚਿਆਂ ਨੂੰ ਜਨਮ ਦਿੱਤਾ ਹੈ, ਪੜ੍ਹਾਉਣਾ ਹੈ, ਫਿਰ ਨੌਕਰੀ ਪੇਸ਼ੇ 'ਤੇ ਲਾਉਣਾ ਹੈ, ਫਿਰ ਉਹਨਾਂ ਦੇ ਵਿਆਹ ਕਰਨੇ ਨੇ, ਫਿਰ ਉਹਨਾਂ ਨੂੰ ਬੱਚਿਆਂ ਨੇ ਜਨਮ ਦੇ ਦੇਣਾ, ਫਿਰ ਆਪਾਂ ਪੁੱਤਰ ਤੋਂ ਬਾਅਦ ਪੋਤਰੇ ਪੋਤਰੀਆਂ ਦੇ ਵਿਆਹ ਦੀ ਲਾਲਸਾ ਰੱਖਾਂਗੇ, ਦੋਹਤਰੇ ਦੋਹਤਰੀਆਂ ਦੇ ਵਿਆਹ ਦੀ ਲਾਲਸਾ ਰੱਖਾਂਗੇ, ਕਿ ਇਹ ਜ਼ਿੰਦਗੀ ਦੀ ਸੈਟਿੰਗ ਹੈ। ਤੇ ਗੁਰਬਾਣੀ ਕਹਿੰਦੀ ਨਹੀਂ। ਪੇਟ ਭਰਨਾ ਜੀਵਨ ਹੈ? ਗੁਰਬਾਣੀ ਕਹਿੰਦੀ ਨਹੀਂ। ਇਹ ਤੇ ਪਸ਼ੂ ਪੰਛੀ ਭਰ ਰਹੇ ਨੇ, ਤੁਸੀਂ ਨਾ ਚਾਰਾ ਪਾਓ, ਅਵਾਰਾ ਪਸ਼ੂ ਆਪੇ ਭਰ ਲੈਂਦੇ ਨੇ ਪੇਟ, ਜਿੱਥੋਂ ਮਰਜ਼ੀ ਉਹ ਖਾਣ। ਕੁਝ ਕੁੱਕਰ ਨੇ ਗਿਣਤੀ ਦੇ ਜਿਹੜੇ ਤੁਸੀਂ ਘਰਾਂ ਵਿੱਚ ਰੱਖੇ ਨੇ, ਬਾਕੀ ਸਾਰੇ ਆਪਣਾ ਪੇਟ ਆਪ ਭਰ ਰਹੇ ਨੇ। ਪੰਛੀ ਆਪਣਾ ਚੋਗਾ ਆਪ ਚੁਗਦੇ ਨੇ। 42 ਲੱਖ ਜੀਵ ਗੁਰਬਾਣੀ ਨੇ ਮੰਨਿਆ ਵੀ ਪਾਣੀ ਵਿੱਚ ਨੇ। ਜਿਹੜੇ ਬਾਣੀ ਪੜ੍ਹਦੇ ਨੇ ਉਹ ਕਿਤੇ ਪਹਿਲੀ ਗੱਲ ਯਾਦ ਹੋਵੇ ਨੇ ਤੇ ਚੇਤੇ ਰੱਖਣ ਬਾਣੀ ਪੜ੍ਹਦੇ ਆ। ਇਹ ਪੰਕਤੀ ਆ ਗਈ, 42 ਲੱਖ ਜੀ ਜਲ ਮੈਂ ਹੋਤੇ, ਬੀਥਲ ਭਾਇਲਾ ਕਾਇ ਕਰੋ। ਬਹੁਤ ਜ਼ਿਆਦਾ ਤਰਕ ਤੇ ਕੁਤਰਕ ਕੀਤਾ ਜਾ ਰਿਹਾ ਹੈ ਇੱਕ ਗੱਲ ਤੇ ਸਿੱਖ ਜਗਤ ਵਿੱਚ, ਮਾਸ ਖਾਣ ਤੇ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਅਜੀਤ ਅਖਬਾਰ ਵਿੱਚ ਇੰਟਰਵਿਊ ਦੇ ਦਿੱਤੀ ਵੀ ਸਿੱਖ ਨੇ ਕੇਵਲ ਪੁੱਠਾ ਨਹੀਂ ਖਾਣਾ, ਬਾਕੀ ਉਹਨਾਂ ਫਿਰ ਉਸੇ ਤਰ੍ਹਾਂ ਸਾਡੇ ਆਪਣੇ ਅਕੀਦੇ ਤੇ ਛੱਡ ਦਿੱਤਾ। ਜਦੋਂ ਬਾਣੀ ਨੂੰ ਪੁੱਛਿਆ ਗਿਆ ਤੇ ਗੁਰਬਾਣੀ ਕਹਿੰਦੀ ਕਈ ਵਾਰ ਉਸ ਪਰਮਾਤਮਾ ਦੀ ਪ੍ਰਕਿਰਤੀ ਦੇ ਵਿੱਚ ਉਹਨੇ ਭੋਜਨ ਹੀ ਜੀਆਂ ਦਾ ਜੀ ਬਣਾਇਆ। ਜੀਆਂ ਕਾ ਆਹਾਰ ਜੀ ਖਾਣਾ ਇਹ ਕਰੇ।
ਵੀ ਇਹ ਉਸ ਰੱਬ ਦੀ ਵਿਉਂਤਬੰਦੀ ਹੈ। ਜਿਹੜੇ ਹਵਾਲਾ ਦਿੰਦੇ ਨੇ ਵੀ ਇਹ ਜਾਇਜ਼ ਨਾਜਾਇਜ਼, ਜਿਸ ਸਮੇਂ ਝਟਕੇ ਦੀ ਗੱਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਟੇਕ ਲੈ ਕੇ ਲੋਕ ਕਰਦੇ ਨੇ ਕਿ ਉਹਨੇ ਸਾਨੂੰ ਸ਼ੇਰ ਬਣਾਇਆ ਜੀ, ਸ਼ੇਰ ਦਾ ਖਾਣਾ ਉਹ, ਸ਼ੇਰ ਦਾ ਖਾਣਾ ਆ, ਪਰ ਅੱਜ ਕੰਮ ਤੇ ਨਹੀਂ, ਕਿਤੇ ਕੰਮ ਹੀ ਉਹਨਾਂ ਸਿੰਘਾਂ ਵਾਲੇ ਕਰਕੇ ਵੇਖੋ ਨਾ, ਉਹ ਤੇ ਰਾਤੀ ਜਾ ਹੱਲਾ ਬੋਲਦੇ ਨੇ, ਕਿਤੇ ਆਪਣਾ ਧਨ ਲੈ ਆਉਂਦੇ ਨੇ ਜਿਹੜਾ ਲੁੱਟ ਕੇ ਲੈ ਗਿਆ ਸਮੇਂ ਦਾ ਹਾਕਮ, ਕਿਤੇ ਉਹਦੇ ਚੁੰਗਲ ਚੋਂ ਧੀਆਂ ਛਡਾ ਲਿਆਉਂਦੇ ਨੇ, ਉਹਦੀ ਹਿੰਮਤ ਨਹੀਂ ਪੈਂਦੀ। ਤੁਹਾਨੂੰ ਤੇ ਰੜੇ ਮੈਦਾਨਾਂ 'ਚ ਕੇਸ ਦਾੜ੍ਹੀ ਵਾਲਿਆਂ ਨੂੰ ਕੁੱਟਿਆ ਜਾ ਰਿਹਾ, ਤੁਹਾਡੇ ਕੋਲੋਂ ਸੰਭਾਲੇ ਨਹੀਂ ਜਾਂਦੇ। ਕਿੱਥੇ ਗਏ ਸਾਡੇ ਉਹ ਨਾਅਰੇ 1.25 ਲੱਖ ਨਾਲ ਇੱਕ ਲੜਨ ਦੇ? ਅਸੀਂ ਸਿੰਘ ਹੈ ਹੀ ਨਹੀਂ। ਸਾਡੇ ਤੇ ਧਰਮ ਦੀ ਦੁਨੀਆ 'ਚ ਪ੍ਰਵੇਸ਼ ਕਰ ਚੁੱਕੇ ਵਿਅਕਤੀਆਂ ਨੇ ਇਹ ਗੱਲ ਆਖੀ ਵੀ ਮਨ ਬਣੇਗਾ, ਅੰਮ੍ਰਿਤਧਾਰੀ ਬਣਾਂਗੇ। 9 ਗੁਣ ਅੰਮ੍ਰਿਤਧਾਰੀ ਸਿੰਘ ਨੂੰ ਸਤਿਗੁਰੂ ਗਿਫਟ ਵਜੋਂ ਦਿੰਦੇ ਨੇ। ਸਿੱਖ ਜਗਤ ਵਿੱਚ ਪ੍ਰਵੇਸ਼ ਹੋਣ ਵਾਸਤੇ ਜਿਹਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣਾ ਤੇ ਕਹਿਣਾ ਵੀ ਮੈਂ ਬਾਬੇ ਨਾਨਕ ਦੇ ਪੰਥ ਦਾ ਵਾਰਸ ਬਣਨਾ, ਮੈਂ ਬਾਬੇ ਨਾਨਕ ਦੇ ਪੰਥ ਦੇ ਵਿੱਚ ਸ਼ਾਮਲ ਹੋਣਾ, ਉਹਦੇ ਲਈ ਅੰਮ੍ਰਿਤ ਛਕਣਾ ਜ਼ਰੂਰੀ ਹੈ, ਉਹਦੇ ਨਹੀਂ ਹੋ ਸਕਦਾ। ਬਾਣੀ ਜਿਹੜਾ ਮਰਜ਼ੀ ਪੜ੍ਹੇ, ਬਾਣੀ ਜਿਹੜਾ ਮਰਜ਼ੀ ਸੁਣੇ, ਬਾਣੀ ਦਾ ਅਭਿਆਸ ਜਿਹੜਾ ਮਰਜ਼ੀ ਕਰੇ, ਬਾਣੀ ਤੋਂ ਸੇਧ ਜਿਹੜਾ ਮਰਜ਼ੀ ਲੈ ਲਏ, ਪਰ ਜਿੰਨਾ ਚਿਰ ਤੁਸੀਂ ਅੰਮ੍ਰਿਤ ਨਹੀਂ ਛਕਦੇ ਓਨਾ ਚਿਰ ਗੁਰੂ ਗੋਬਿੰਦ ਸਿੰਘ ਤੁਹਾਨੂੰ ਪ੍ਰਵਾਨ ਨਹੀਂ ਕਰਦਾ, ਕਿਉਂਕਿ ਉਹਨਾਂ ਆਪਣੇ ਸਿੱਖੀ ਦੇ ਸਕੂਲ ਵਿੱਚ ਇਸ ਗੱਲ ਨੂੰ ਪਹਿਲੇ ਆਧਾਰ 'ਤੇ ਲਿਆ। 5 ਗੁਣ ਪੰਜ ਪਿਆਰਿਆਂ ਰਾਹੀਂ ਤੇ 4 ਗੁਣ ਆਪਣੇ ਪੁੱਤਰਾਂ ਰਾਹੀਂ ਖਾਲਸੇ 'ਚ ਉਹਨਾਂ ਭਰੇ ਨੇ। ਐਵੇਂ ਨਹੀਂ ਆਖਿਆ ਵੀ ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤਿਉ ਕਿਆ ਹੁਆ ਜੀਵਤ ਕਈ ਹਜ਼ਾਰ। ਪਰ ਅਸੀਂ ਧਰਮ ਦੀ ਦੁਨੀਆ 'ਚ ਪ੍ਰਵੇਸ਼ ਹੀ ਨਹੀਂ ਕੀਤਾ, ਸਾਨੂੰ ਤੇ ਧਰਮ ਭਾਰ ਲੱਗ ਰਿਹਾ, ਬੜਾ ਔਖਾ ਲੱਗ ਰਿਹਾ। ਇਸ ਤਰ੍ਹਾਂ ਭਾਰ ਲੱਗਦਾ। ਇੱਕ ਅਦੀਬ ਬੜਾ ਸੋਹਣਾ ਲਿਖਦਾ, ਉਹ ਕਹਿੰਦਾ ਵੀ ਇੱਕ ਸਿਆਣਾ ਮਨੁੱਖ ਆਪਣੇ ਪੁੱਤਰ ਦੇ ਨਾਲ, ਜਵਾਨ ਲੜਕਾ ਬਿਲਕੁਲ, ਉਹ ਯਾਤਰਾ ਕਰ ਰਿਹਾ। ਅੱਜ ਕੱਲ੍ਹ ਤਾਂ ਸਾਡੇ ਕੋਲ ਸਾਧਨ ਨੇ ਤੇ ਆਪਣੇ ਸਾਧਨਾਂ 'ਚ ਸਾਨੂੰ ਨਾ ਤਾਂ ਗਰਮੀ ਦਾ ਪਤਾ ਲੱਗਦਾ, ਆਪਣੀ ਗੱਡੀ 'ਚ ਕੋਈ ਜਾਏ ਏਸੀ ਲੱਗਾ ਉਹਨੂੰ ਪਰਵਾਹ ਹੀ ਨਹੀਂ ਵੀ ਬਾਹਰ ਹਵਾ ਚੱਲ ਰਹੀ ਲੋ, ਕਿਉਂਕਿ ਏਸੀ ਵਾਲੇ ਨੂੰ ਜਿਹੜੀਆਂ ਚੰਗੀਆਂ ਗੱਡੀਆਂ ਨੇ ਉਹ ਗੱਡੀਆਂ ਦੇ ਵਿੱਚ ਵੀ ਠੰਡ ਲੱਗਦੀ। ਕਿਤੇ ਬੱਸ ਦੇ ਸਫ਼ਰ 'ਤੇ ਕੋਈ ਜਾਏ, ਜਿਹੜੇ ਜਾਂਦੇ ਨੇ ਉਹਨਾਂ ਨੂੰ ਪਤਾ ਹੈ, ਜਾਂ ਜਿਹੜੇ ਪੈਦਲ ਜਾ ਰਹੇ ਨੇ ਸਾਈਕਲਾਂ 'ਤੇ, ਸਕੂਟਰਾਂ 'ਤੇ, ਮੋਟਰਸਾਈਕਲਾਂ 'ਤੇ, ਜਿਹੜੇ ਦੁਪਹਿਰੇ ਕੰਮ 'ਤੇ ਜਾਂਦੇ ਨੇ ਉਹਨਾਂ ਨੂੰ ਪਤਾ ਵੀ ਗਰਮੀ ਕੀ ਹੈ, ਲੋ ਕੀ ਹੈ।
ਉਹ ਲੋ ਜਣਾ ਦਿੰਦੀ ਆਪਣਾ ਆਪਾ, ਤਪਦਾ ਵਿਅਕਤੀ ਇਸ ਲੋ ਦੇ ਨਾਲ। ਅੱਜ ਦੀ ਇਹ ਹਵਾ ਅੱਗ ਬਣ ਕੇ ਚੱਲਦੀ ਦੁਪਹਿਰ ਦੇ ਵਕਤ। ਪੁਰਾਣੇ ਸਮੇਂ 'ਚ ਇੰਨੇ ਸਾਧਨ ਨਹੀਂ ਸੀ ਜੀ, ਜ਼ਿੰਦਗੀ ਸੁਖਾਲੀ ਨਹੀਂ ਸੀ। ਜਿਹੜੇ ਇਸ ਲੋ ਦੇ ਵਿੱਚ ਪੈਦਲ ਚੱਲਣਗੇ, ਲੋ ਦੇ ਵਿੱਚ ਕੰਮ ਕਰਨਗੇ, ਉਹਨਾਂ ਦਾ ਸਰੀਰ ਤੁਹਾਡੇ ਨਾਲੋਂ ਹਜ਼ਾਰਾਂ ਗੁਣਾ ਮਜ਼ਬੂਤ ਹੋਵੇਗਾ, ਬਿਮਾਰੀਆਂ ਦਾ ਟਾਕਰਾ ਕਰਨ ਦੀ ਸਮਰੱਥਾ ਰੱਖਦੇ ਨੇ। ਹੁਣ ਜਿਹੜਾ ਹਰ ਸਮੇਂ ਏਸੀ 'ਚ ਰਿਹਾ, ਕਿਤੇ ਭੁੱਲ ਭੁਲੇਖੇ ਮਜਬੂਰੀ ਵਿੱਚ ਘੰਟਾ ਬਾਹਰ ਰਹਿਣਾ ਪਿਆ, ਸ਼ਾਮ ਨੂੰ ਬਿਮਾਰ ਹੋ ਜਾਏਗਾ, ਉਹ ਨਹੀਂ ਰਹਿ ਸਕੇਗਾ ਠੀਕ, ਕਿਉਂਕਿ ਅੰਦਰ ਜਿਹੜਾ ਬਿਲਕੁਲ ਬੇਕਾਰ ਹੋ ਗਿਆ। ਯਾਤਰਾ ਕਰਦਿਆਂ ਕਰਦਿਆਂ ਸਵੇਰ ਦੇ ਤੁਰੇ ਨੇ, ਦੁਪਹਿਰ ਦਾ ਸਮਾਂ ਹੋ ਗਿਆ ਤੇ ਉਹ ਨੌਜਵਾਨ ਬੱਚਾ ਆਪਣੇ ਬਾਪੂ ਨੂੰ ਸਵਾਲ ਕਰਦਾ, ਕਹਿਣ ਲੱਗਾ, ਬਾਪੂ ਹਜੇ ਹੋਰ ਕਿੰਨਾ ਕੁ ਤੁਰਨਾ ਹੈ, ਇਹ ਕਿੰਨਾ ਕੁ ਚੱਲਣਾ ਹੈ, ਕਿੱਥੇ ਜਾਣਾ ਯਾਤਰਾ ਤੇ, ਉਹ ਥਾਂ ਆਇਆ ਕਿ ਨਹੀਂ, ਕਿੰਨੀ ਦੇਰ ਤੱਕ ਆਏਗਾ? ਆਪਾਂ ਵੀ ਪੁੱਛਦੇ ਹਾਂ, ਲੰਬਾ ਸਫ਼ਰ ਹੋਵੇ, ਜਿਹੜਾ ਡਰਾਈਵਰ ਗੱਡੀ ਚਲਾ ਰਿਹਾ, ਜੇ ਇਕੱਠੇ ਜਾਂਦੇ ਹੋਣ ਕਿਤੇ ਕੋਈ ਲੋਕ ਯਾਤਰਾ ਤੇ, ਉਹ ਪੁੱਛਣਗੇ ਵੀ ਬਹੁਤ ਸਮਾਂ ਲੱਗ ਗਿਆ, ਕਿੰਨਾ ਹੋਰ ਜਾਣਾ ਪਏਗਾ। ਉਹ ਕਹਿੰਦਾ, ਬਾਪੂ ਮੈਨੂੰ ਛੇਤੀ ਦੱਸ, ਮੇਰਾ ਮਨ ਕਾਹਲਾ ਪੈਂਦਾ ਹੈ ਵੀ ਕਿੰਨਾ ਕੁ ਸਫ਼ਰ ਰਹਿ ਗਿਆ, ਆਪਾਂ ਕਿੰਨਾ ਕੁ ਹੋਰ ਚੱਲਣਾ ਹੈ, ਜਿਹੜੇ ਥਾਂ 'ਤੇ ਜਾਣਾ, ਕਦੋਂ ਕੁ ਪੁੱਜਾਂਗੇ। ਬਜ਼ੁਰਗ ਬੜਾ ਸਿਆਣਾ ਸੀ, ਹੁਣ ਕੋਹਾਂ ਦਾ ਬੱਚੇ ਨੂੰ ਪਤਾ ਨਹੀਂ। ਕਹਿਣ ਲੱਗਾ ਵੀ ਪੁੱਤਰ ਅਜੇ 10 ਕੁ ਕੋਹ ਪੈਂਡਾ ਰਹਿੰਦਾ। ਨਾ ਕਹਿਣ ਲੱਗਾ, ਪੁੱਤਰ ਵੀ 10 ਕੋਹ ਆਪਾਂ ਆ ਗਏ ਹਾਂ, 12 ਕੋਹ ਪੈਂਡਾ ਹੋਰ ਤੈਅ ਕਰਨਾ, ਅਜੇ ਵੱਧ ਪੈਂਡਾ ਰਹਿੰਦਾ, 2 ਕੋਹ ਜ਼ਿਆਦਾ ਹੈ। ਵੀ 10 ਕੋਹ ਪੈਂਡਾ ਤੈਅ ਕਰ ਚੁੱਕੇ ਹਾਂ, 2 ਕੋਹ ਅਜੇ ਜ਼ਿਆਦਾ ਪੈਂਡਾ ਤੈਅ ਕਰਨਾ, 12 ਕੋਹ ਬਾਕੀ ਰਹਿੰਦੇ ਨੇ, ਭਾਵ ਕਿ ਅੱਧ 'ਚ ਆਪਾਂ ਨਹੀਂ ਆਏ। ਹਾਂ, ਇਹ ਮੇਰਾ ਅੰਦਾਜ਼ਾ ਹੈ ਵੀ ਜਿੰਨਾ ਚਿਰ ਨੂੰ ਸੂਰਜ ਡੁੱਬਣਾ, ਸੂਰਜ ਢਲਣਾ, ਉਨੀ ਦੇਰ ਤੱਕ ਆਪਾਂ ਪਹੁੰਚ ਜਾਵਾਂਗੇ। ਫਿਕਰ ਕਰਨ ਦੀ ਲੋੜ ਨਹੀਂ ਤੈਨੂੰ, ਕਿਉਂਕਿ ਰਾਤ ਦੇ ਪੰਧ ਵਿੱਚ ਡਰਦੇ ਸਨ। ਮੈਨੂੰ ਬੜੀ ਆਪਣੇ ਆਪ 'ਤੇ ਹੀਨਤਾ ਆਈ, ਸ਼ਰਮ ਆਈ। ਕੱਲ੍ਹ ਜਦੋਂ ਅਸੀਂ ਵਾਪਸ ਆ ਰਹੇ ਸਾਂ, ਅਸੀਂ ਵੀ ਬੱਸ 'ਤੇ ਗਏ ਸੀ। ਹੁਣ ਉੱਥੋਂ ਮਕਸੂਦਪੁਰ ਤੋਂ ਬੱਸਾਂ ਸਮੇਂ ਸਮੇਂ 'ਤੇ ਚੱਲਦੀਆਂ ਨੇ, ਇੰਨਾ ਜ਼ਿਆਦਾ ਨਹੀਂ। ਅਸੀਂ 2 ਮੋਟਰਸਾਈਕਲਾਂ 'ਤੇ ਵਾਰੀ ਵਾਰੀ ਚੜ੍ਹੇ, 2 ਥਾਵਾਂ ਤੱਕ ਉੱਥੋਂ ਆਏ ਨਡਾਲੇ ਤੱਕ। ਕੋਈ ਕਾਰ ਵਾਲਾ ਆ ਰਿਹਾ ਸੀ, ਉਹ ਰੁਕਿਆ ਨਡਾਲੇ ਬੱਸ ਅੱਡੇ 'ਤੇ, ਉਹਨੇ ਕੋਈ ਚੀਜ਼ ਖਾਣ ਪੀਣ ਦੀ ਖਰੀਦਣੀ ਸੀ। ਮੈਂ ਉਹਦੇ ਕੋਲ ਚਲਾ ਗਿਆ, ਮੈਂ ਅਸੀਂ ਲੇਟ ਹੋ ਜਾਵਾਂਗੇ ਵੀ ਸਾਨੂੰ ਨਾਲ ਲੈ ਜਾਓ। ਪਹਿਲੋਂ ਤਾਂ ਉਹਨੇ ਜਵਾਬ ਦੇ ਦਿੱਤਾ, ਫਿਰ ਉਹਦੇ ਮਨ 'ਚ ਪਤਾ ਨਹੀਂ ਕੀ ਮਿਹਰ ਆਈ, ਜਿਸ ਪਾਸੇ ਮੈਂ ਆ ਰਿਹਾ ਸਾਂ ਗੱਡੀ ਲੈ ਕੇ ਆਇਆ, ਕਹਿਣ ਲੱਗਾ ਵੀ ਚਲੋ ਮੈਂ ਉਤਾਰ ਦਿਆਂਗਾ।
ਸਾਡੀ ਜ਼ਿੰਦਗੀ ਦੀ ਦਸ਼ਾ ਬੜੀ ਭਿਆਨਕ ਤੇ ਬੜੀ ਡਰਾਉਣੀ ਬਣ ਚੁੱਕੀ। ਸਾਡੇ ਆਪਣੇ ਸੂਬੇ ਦਾ ਮਾਹੌਲ ਜਿਹੜਾ ਅੱਤ ਭਿਆਨਕ ਬਣਾ ਦਿੱਤਾ ਗਿਆ। ਜਦੋਂ ਅਸੀਂ ਗੱਡੀ ਵਿੱਚ ਬੈਠੇ ਸਫ਼ਰ ਤੈਅ ਕਰ ਰਹੇ ਹਾਂ ਤੇ ਉਸ ਬੱਚੇ ਨੇ ਆਖਿਆ ਵੀ ਮੈਂ ਤੁਹਾਨੂੰ ਮਨਾ ਕੋਈ ਕਾਰਨ ਸੀ, ਐਵੇਂ ਨਹੀਂ ਕੀਤਾ ਕਿ ਮੇਰਾ ਇੱਥੇ ਨੇੜੇ ਹੀ ਪਿੰਡ ਪੈਂਦਾ, ਮੈਂ 3 ਕਿਲੋਮੀਟਰ ਤੁਹਾਨੂੰ ਜਿੱਥੇ ਤੁਸੀਂ ਜਾਣਾ ਉਹ ਤੋਂ ਪਿੱਛੇ ਰਹਿ ਜਾਣਾ, ਪਰ ਹੁਣ ਮੇਰਾ ਚਿੱਤ ਕੀਤਾ ਵੀ ਤੁਸੀਂ ਗੁਰੂ ਘਰ ਸੇਵਾ ਕਰਨ ਵਾਲੇ, ਮੈਂ ਤੁਹਾਨੂੰ ਉੱਥੋਂ ਤੱਕ ਲਾਹ ਕੇ ਆਵਾਂਗਾ। ਪਹਿਲੋਂ ਮਨਾ ਤਾਂ ਕੀਤਾ ਵੀ ਮੈਨੂੰ ਡਰ ਲੱਗਦਾ ਸੀ, ਮੈਂ ਯੂਕੇ ਤੋਂ ਆਇਆ। ਉਹ ਕਹਿੰਦਾ ਮੈਂ ਮਹੀਨੇ ਦੀ ਟਿਕਟ ਲੈ ਕੇ ਆਇਆ, ਮਹੀਨੇ ਬਾਅਦ ਜਾਣਾ, ਪਰ 15 ਦਿਨਾਂ ਬਾਅਦ ਮਨ ਕਾਹਲਾ ਪੈਣਾ ਸ਼ੁਰੂ ਹੋ ਗਿਆ। ਮੈਂ ਕਿਹਾ ਕਾਰਨ? ਕਹਿੰਦਾ ਰਾਤ 7 ਵਜੇ ਤੋਂ ਬਾਅਦ ਸਾਡੇ ਇੱਧਰ ਇਲਾਕੇ 'ਚ ਘੁੰਮਣਾ ਔਖਾ ਹੋ ਜਾਂਦਾ, ਇੰਨੇ ਚੋਰ ਨੇ, ਇੰਨੇ ਠੱਗ ਨੇ। ਮੈਂ ਹੱਸਿਆ, ਮੈਂ ਕਿਹਾ ਵੀ ਤੁਹਾਡੇ ਤੇ ਦਿਨੇ ਵੀ ਘੁੰਮਣਾ ਔਖਾ ਹੈ। ਕਿ ਮੈਂ ਦਰਬਾਰ ਸਾਹਿਬ ਗਿਆ, ਉੱਥੇ ਫੋਨ ਖੋਹ ਲਿਆ ਸੀ, ਇੱਥੇ ਬਟੂਆ ਕਿਸੇ ਨੇ 12 ਤਰੀਕ ਨੂੰ ਚੁਰਾ ਲਿਆ, ਉਹਦੇ ਵਿੱਚ ਮੇਰੇ ਡਾਕੂਮੈਂਟ ਵੀ ਸਨ, ATM, Aadhaar card, PAN card. ਮੈਂ ਉਹ ਕਿਸੇ ਨੇ ਵਾਪਸ ਨਹੀਂ ਕੀਤਾ, ਨਹੀਂ ਤੇ ਅਗਲਾ ਡਾਕੂਮੈਂਟ ਵਾਪਸ ਕਰ ਦਿੰਦਾ। ਤੇ ਇੱਕ ਗੱਡੀ ਸਪੈਸ਼ਲ ਆਵਾਜ਼ 'ਤੇ ਲਾਈ ਹੋਈ ਸੀ ਉਹਨਾਂ ਪ੍ਰੇਮੀਆਂ ਨੇ, ਜਦੋਂ ਮਹਾਂਪੁਰਸ਼ਾਂ ਦਾ ਸਰੀਰ ਦਰਿਆ ਵਿੱਚ ਜਲ ਪ੍ਰਵਾਹ ਕੀਤਾ ਗਿਆ ਕਿ ਆਪਣੀਆਂ ਚੀਜ਼ਾਂ ਸੰਭਾਲ ਕੇ ਰੱਖੋ। ਕੱਲ੍ਹ ਭੋਗ 'ਤੇ ਪੁਲਿਸ ਦਾ ਇੰਨਾ ਸਖਤ ਪਹਿਰਾ ਸੀ ਵੀ ਜਿਵੇਂ ਕੋਈ ਪ੍ਰਧਾਨ ਮੰਤਰੀ ਆਉਂਦਾ, ਸਾਰਿਆਂ ਨੂੰ ਗੇਟ 'ਤੇ ਚੈਕਿੰਗ ਕਰਕੇ ਮਸ਼ੀਨਾਂ ਨਾਲ ਫਿਰ ਅੰਦਰ ਜਾਣ ਦਿੱਤਾ ਜਾਂਦਾ ਸੀ। ਮੈਂ ਕਿਹਾ ਸਵਾਲ ਤੇ ਮੇਰੇ ਮਨ ਵਿੱਚ ਚੈਕਿੰਗ ਵੇਲੇ ਵੀ ਆਇਆ ਸੀ, ਪਰ ਹੁਣ ਤੂੰ ਸਾਰੀ ਕਸਰ ਕੱਢ ਦਿੱਤੀ। ਕਹਿਣ ਲੱਗਾ ਨਹੀਂ ਵੀ ਸਾਨੂੰ ਆਪਣੇ ਇਲਾਕੇ ਬਾਰੇ ਪਤਾ ਹੈ ਵੀ ਇੱਥੋਂ ਦਾ ਮਾਹੌਲ ਇੰਨਾ ਮਾੜਾ ਹੈ, ਮੇਰਾ ਚਿੱਤ ਕਰਦਾ 15 ਦਿਨਾਂ ਬਾਅਦ ਵੀ ਕੋਈ ਨਹੀਂ, ਟਿਕਟ ਭਾਵੇਂ ਮਹੀਨੇ ਦੀ ਵਾਪਸ ਚਲਾ ਜਾਵਾਂ, ਵੀ ਇੱਥੇ ਰਹਿਣ ਨੂੰ ਚਿੱਤ ਨਹੀਂ ਕਰਦਾ। ਕਹਿੰਦਾ ਬੜਾ ਰੌਲਾ ਪਾਉਂਦੇ ਨੇ ਲੋਕ ਵੀ ਇੱਥੇ ਕਿਹੜਾ ਨੌਕਰੀ ਨਹੀਂ, ਲੋਕ ਬਾਹਰ ਕਿਉਂ ਜਾਂਦੇ ਨੇ। ਕਹਿਣ ਲੱਗਾ ਕਾਰਨ ਹੈ ਵੀ ਉੱਥੇ ਅਸੀਂ ਜ਼ਿੰਦਗੀ ਆਪਣੀ ਤੇ ਆਪਣੇ ਬੱਚਿਆਂ ਦੀ ਸਰਕਾਰ ਦੇ ਆਸਰੇ ਛੱਡੀ ਬੈਠੇ ਹਾਂ, ਕੋਈ ਪਰਵਾਹ ਨਹੀਂ ਸਾਨੂੰ ਉੱਥੇ, ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਲੱਗਦਾ, ਹਰ ਤਰ੍ਹਾਂ ਦੀ ਸਹੂਲਤ ਉਹ ਦਿੰਦੇ ਨੇ। ਕਿ ਇੱਥੇ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਤੇ ਸਰਕਾਰਾਂ ਉਹਨਾਂ ਨਾਲੋਂ ਵੱਧ ਟੈਕਸ ਵਸੂਲੀ ਕਰਦੀਆਂ ਨੇ ਪੈਸੇ ਦੀ। ਇਹ ਮਾਹੌਲ ਸਮੇਂ ਦੇ ਹਾਕਮ ਬਣਾਉਂਦੇ ਨੇ ਇੱਕ ਦੂਜੇ ਨੂੰ ਲੜਾਉਣ ਵਾਸਤੇ। ਹੁਣ ਪੁਰਾਣੇ ਸਮੇਂ 'ਚ ਭੈ ਨਹੀਂ ਸੀ, ਚੋਰ ਡਾਕੂ ਧਾੜਵੀ ਉਦੋਂ ਵੀ ਸਨ। ਇਸ ਕਰਕੇ ਆਪਣੇ ਪੁੱਤਰ ਨੂੰ ਉਹ ਬਾਪੂ ਸਮਝਾਉਂਦਾ ਹੈ ਕਿ ਸੂਰਜ ਢਲਣ ਤੋਂ ਪਹਿਲਾਂ ਬੇਟਾ ਆਪਾਂ ਪਹੁੰਚ ਜਾਵਾਂਗੇ। ਲੜਕਾ ਘਬਰਾ ਗਿਆ, ਕਹਿਣ ਲੱਗਾ ਬਾਪੂ ਕਿਵੇਂ ਪੁੱਜਾਂਗੇ, ਬਹੁਤ ਔਖਾ ਹੈ।
ਕਹਿਣ ਲੱਗਾ, ਔਖਾ ਕਿਉਂ, ਮੇਰੇ ਨਾਲ ਤੁਰਦਾ। ਇੱਕ ਤਰੀਕਾ ਹੈ, ਆਪਾਂ ਛੇਤੀ ਜਾ ਸਕਦੇ ਹਾਂ। ਬਜ਼ੁਰਗ ਕਹਿੰਦਾ, ਘਬਰਾ ਨਾ, 6 ਕੋਹ ਪੈਂਡਾ ਤੈਨੂੰ ਮੈਂ ਚੁੱਕ ਕੇ ਲਿਜਾਵਾਂਗਾ ਤੇ 6 ਕੋਹ ਮੈਨੂੰ ਤੂੰ ਚੁੱਕੀਂ। ਹੁਣ ਬੱਚਾ ਹੈਰਾਨ ਹੋਇਆ ਵੀ ਏਡੇ ਵੱਡੇ ਨੂੰ ਮੈਨੂੰ ਮੇਰਾ ਬਾਪੂ ਚੁੱਕ ਲਏਗਾ ਜਾਂ ਮੈਂ ਬਾਪੂ ਨੂੰ ਕਿਵੇਂ ਚੁੱਕਾਂਗਾ, ਲੋਕ ਹੱਸਣਗੇ ਜੇ ਕੋਈ ਸਾਹਮਣੇ ਆ ਗਿਆ। ਕਹਿੰਦਾ, ਨਹੀਂ, 6 ਕੋਹ ਪੈਂਡਾ ਤੂੰ ਚੁੱਕਣਾ ਤੇ 6 ਕੋਹ ਪੈਂਡਾ ਤੈਨੂੰ ਮੈਂ ਚੁੱਕ ਕੇ ਲਿਜਾਵਾਂਗਾ। ਬੱਚਾ ਹੈਰਾਨ ਹੁੰਦਾ ਹੈ, ਬਾਪੂ ਵੱਲ ਵੇਂਹਦਾ ਤੱਕ ਕੇ। ਉਹਨੇ ਸਵਾਲ ਕਰ ਦਿੱਤਾ, ਕਹਿਣ ਲੱਗਾ, ਬਾਪੂ ਐਵੇਂ ਗੱਲਾਂ ਮਾਰਨਾ ਵੀ ਇੱਕ ਦੂਜੇ ਨੂੰ ਇੰਨਾ ਚੁੱਕ ਕੇ ਪੈਦਲ ਚੱਲਣਾ ਤੇ ਬੜਾ ਔਖਾ ਹੈ। ਲੜਕੇ ਨੇ ਸਵਾਲ ਕੀਤਾ, ਬਾਪੂ ਕਹਿੰਦਾ, ਪੁੱਤਰਾ ਤੂੰ ਸਮਝਿਆ ਨਹੀਂ, ਮੈਂ ਤੈਨੂੰ ਸਮਝਾਨਾ ਆਪਾਂ ਚੁੱਕਣਾ ਕਿਵੇਂ ਹੈ। ਕਿ ਮੇਰੇ ਕਹਿਣ ਤੋਂ ਭਾਵ ਹੈ ਵੀ 6 ਕੋਹ ਪੈਂਡਾ ਜਿਹੜਾ ਤੈਅ ਕਰਨਾ ਹੈ ਨਾ, ਕੋਈ ਨਾ ਕੋਈ ਗੱਲਬਾਤ ਆਪਾਂ ਕਰਾਂਗੇ ਤੇ 6 ਕੋਹ ਪੈਂਡੇ ਦਾ ਸਫ਼ਰ ਜਿਹੜਾ ਤੂੰ ਗੱਲਾਂ ਸੁਣਾਉਂਦਾ ਜਾ, 6 ਕੋਹ ਪੈਂਡਾ ਮੈਂ ਗੱਲਾਂ ਬਾਤਾਂ ਸੁਣਾਵਾਂਗਾ, ਸਫ਼ਰ ਦਾ ਪਤਾ ਵੀ ਨਹੀਂ ਲੱਗਣਾ। ਤੇ ਵਾਪਰਦਾ ਜੀ, ਇਕੱਲੇ ਤੁਸੀਂ ਪੈਂਡਾ ਤੈਅ ਕਰੋ, ਸੈਰ ਕਰਦਿਆਂ ਦੋ ਵਿਅਕਤੀ ਆਪਸ ਵਿੱਚ ਗੱਲਬਾਤ ਕਰਦੇ ਹੋਣ, ਇੱਥੇ 4, 5, 7 ਕਿਲੋਮੀਟਰ ਘੁੰਮ ਲੈਂਦੇ ਨੇ, ਉਂਝ ਕਿਤੇ ਦੁਕਾਨ 'ਤੇ ਜਾਣਾ ਪਏ ਤਾਂ ਨਹੀਂ ਜਾਂਦੇ ਵੀ ਬਹੁਤ ਧੁੱਪ ਹੈ, ਬੜੀ ਗਰਮੀ, ਕਿਵੇਂ ਜਾਵਾਂਗੇ। ਇਸ ਦਰ 'ਤੇ ਬੈਠਿਆਂ ਸਾਡੇ 20 ਮਿੰਟ ਬੜੇ ਔਖੇ ਨਿਕਲਦੇ ਨੇ, ਬਾਹਰ ਤੁਸੀਂ ਖਲੋਤੇ 20, 25 ਮਿੰਟ, ਘੰਟਾ ਘੰਟਾ ਵੀ ਗੱਲਾਂ ਮਾਰਦੇ ਰਹੋਗੇ, ਬਹੁਤ ਛੇਤੀ ਸਮਾਂ ਗੁਜ਼ਰ ਜਾਂਦਾ। ਉਹ ਕਹਿੰਦਾ ਵੀ 6 ਕੋਹ ਤੂੰ ਗੱਲਬਾਤ ਕਰੀਂ, 6 ਕੋਹ ਪੈਂਡਾ ਮੈਂ ਗੱਲਬਾਤ ਕਰਾਂਗਾ ਤੇ ਰਸਤੇ ਦਾ ਪਤਾ ਵੀ ਨਹੀਂ ਲੱਗਣਾ। ਇਹ ਦੋਵੇਂ ਆਪਸ 'ਚ ਗੱਲਬਾਤ ਕਰ ਰਹੇ ਨੇ। ਇੱਕ ਵਿਅਕਤੀ ਤੀਜਾ ਜਿਹੜਾ ਹੈ, ਉਹ ਵੀ ਇਹਨਾਂ ਦੇ ਨੇੜੇ ਆ ਕੇ ਬੈਠਾ ਹੈ, ਉਹ ਵੀ ਸਫ਼ਰ ਵਿੱਚ ਸੀ। ਉਹ ਰੱਬ ਨਾਲ ਜੁੜਿਆ ਸਾਧੂ ਸੀ, ਫਕੀਰ ਸੀ। ਉਹਨੇ ਆਖਿਆ ਵੀ ਵੇਖਿਓ, ਸਫ਼ਰ ਤੇ ਤੈਅ ਹੋ ਜਾਏਗਾ, ਪਰ ਗੱਲਾਂ ਬਾਤਾਂ ਦੇ ਵਿੱਚ ਵਿਅਕਤੀ ਇੰਨਾ ਮਗਨ ਹੋ ਜਾਂਦਾ ਵੀ ਕਿਤੇ ਰਸਤਾ ਭਟਕ ਨਾ ਜਾਣਾ, ਰਾਹ ਤੋਂ ਅੱਗੇ ਨਾ ਲੰਘ ਜਾਇਓ, ਇੱਧਰ ਉੱਧਰ ਭਟਕ ਨਾ ਜਾਇਓ। ਗੱਲਾਂ ਕਰਿਓ ਪਰ ਰਾਹ ਦੀਆਂ, ਮੰਜ਼ਿਲ ਦੀਆਂ ਕਰਿਓ, ਜਿੱਥੇ ਤੁਸੀਂ ਜਾਣਾ ਹੈ। ਤੇ ਸਤਿਗੁਰਾਂ ਇਸੇ ਤਰ੍ਹਾਂ ਬਾਣੀ 'ਚ ਸਮਝਾਇਆ ਵੀ ਦੁਨੀਆ ਦੇ ਵਿੱਚ ਵਿਚਰਦਿਆਂ ਦੁਨੀਆ ਦੇ ਸਾਰੇ ਕੰਮ ਕਰਿਓ, ਯਾਤਰਾ ਤੁਹਾਡੀ ਧਰਮ ਦੀ ਹੈ। ਜੇ ਤੁਸੀਂ ਧਰਮ ਦੀ ਯਾਤਰਾ ਇਹਨੂੰ ਬਣਾ ਲਓਗੇ, ਨੇਮ ਦੀਆਂ ਗੱਲਾਂ ਕਰੋਗੇ, ਆਪਣੇ ਮੰਜ਼ਿਲ, ਆਪਣੇ ਧਰਮ ਦੇ ਮਾਰਗ ਚੱਲਦਿਆਂ ਆਪਣਾ ਅਸਲੀ ਮਕਸਦ ਪਹਿਚਾਣ ਜਾਓਗੇ ਵੀ ਅਸੀਂ ਕੌਣ ਆ, ਇੱਥੇ ਕੀ ਕਰ ਰਹੇ ਹਾਂ ਤੇ ਕੀ ਕਰਨ ਵਾਸਤੇ ਆਏ ਸਾਂ, ਕਿਤੇ ਅਸੀਂ ਆਪਣਾ ਰਸਤਾ ਭਟਕ ਤੇ ਨਹੀਂ ਗਏ।
ਇਸੇ ਕਰਕੇ ਬਾਣੀ ਨੇ ਆਖਿਆ ਸੀ, ਆਪਣੇ ਆਪ ਨੂੰ ਖੋਜੀ। ਸਾਡਾ ਸਾਰਿਆਂ ਦਾ ਸੁਭਾਅ ਬਣ ਗਿਆ, ਆਪਣੀਆਂ ਛਾਤੀਆਂ ਛੱਡ ਦਿੱਤੀਆਂ। ਜਦੋਂ ਤੁਸੀਂ ਕਿਸੇ ਵੱਲ ਆਪਣੀ ਉਂਗਲ ਕਰਦੇ ਹੋ ਨਾ, ਚਾਰ ਤੁਹਾਡੇ ਵੱਲ ਆਪੇ ਹੋ ਜਾਂਦੀਆਂ ਨੇ, ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਪਰ ਸਾਡੀ ਉਂਗਲ ਹਮੇਸ਼ਾ ਦੂਜਿਆਂ ਵੱਲ ਰਹੀ ਵੀ ਫਲਾਣੇ ਨੇ ਉਹ ਕੀਤਾ ਜੀ, ਦੂਜੇ ਨੇ ਆਹ ਕੀਤਾ, ਸਰਕਾਰਾਂ ਕਰ ਰਹੀਆਂ ਨੇ, ਸਮੇਂ ਦੇ ਹਾਕਮ ਇਹ ਕਰ ਰਹੇ ਨੇ। ਸਤਿਗੁਰਾਂ ਆਖਿਆ ਸੀ ਨਹੀਂ, ਕਹਿ ਉਹਨਾਂ ਨੂੰ ਜਿੱਥੇ ਉਹ ਗਲਤ ਨੇ ਕਹਿ, ਪਰ ਉਹਦੇ ਤੋਂ ਪਹਿਲੋਂ ਆਪਣੇ ਆਪ ਨੂੰ ਸਵਾਰ ਤੇ ਆਪਣੇ ਤੋਂ ਗੱਲ ਆਰੰਭ ਕਰੀ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ, ਇਹ ਜੋ ਦੁਨੀਆ ਸਿਹਲ ਮੇਲਾ ਦਸਤਗੀਰੀ ਮਾਹੇ। ਕਹਿਣ ਲੱਗੇ ਸਦੀਵੀ ਨਹੀਂ, ਇਹ ਜੋ ਦੁਨੀਆ ਸਿਹਲ ਮੇਲਾ ਦਸਤਗੀਰੀ ਨਾਹੇ, ਇਹ ਸਦੀਵੀ ਨਹੀਂ, ਪੱਕਾ ਨਹੀਂ। ਪਰ ਅੱਜ ਤੇ ਛੋਟੀ ਛੋਟੀ ਗੱਲ ਤੋਂ ਭਰਾ ਭਰਾ ਦਾ ਕਾਤਲ, ਜ਼ਮੀਨ ਦੇ ਟੁਕੜਿਆਂ ਤੋਂ ਕਤਲ, ਆਪਸ ਵਿੱਚ ਹੋਈ ਗੱਲਬਾਤ ਤੋਂ ਕਤਲੇਆਮ ਹੋ ਜਾਂਦਾ, ਪੈਸੇ ਦੇ ਲੈਣ ਦੇਣ ਤੋਂ ਕਤਲੇਆਮ ਹੈ। ਪੈਸੇ ਦੇ ਲੈਣ ਦੇਣ ਤੋਂ ਇੱਥੋਂ ਤੱਕ ਵਿਅਕਤੀ ਨਾਲੇ ਘਰੋਂ ਦਿੱਤਾ ਅਗਲੇ ਨੇ, ਜਦੋਂ ਦੇਣ ਦਾ ਵਕਤ ਆਇਆ ਤੇ ਗੱਲਬਾਤ ਇੰਨੀ ਵੱਧ ਜਾਂਦੀ ਵੀ ਬੋਲ ਚਾਲ ਬੰਦ, ਬੁਲਾਣਾ ਹੀ ਬੰਦ ਕਰ ਦਿੱਤਾ ਗਿਆ। ਜਿਹਨੇ ਦਿੱਤਾ ਉਹਨੇ ਮਾਰਨ ਮਾਰਨ ਤੱਕ ਗਏ। ਕਿਉਂ? ਕਿਉਂਕਿ ਅਸੀਂ ਆਪਣੇ ਰਸਤੇ ਤੋਂ ਭਟਕੇ ਹੋਏ ਹਾਂ। ਅਸੀਂ ਆਪਣੇ ਜੀਵਨ ਦੇ ਵਿੱਚ ਉਹ ਮਾਰਗ ਨਹੀਂ ਅਪਣਾਇਆ ਜਿਹੜਾ ਸਾਡੇ ਗੁਰੂ ਨੇ ਸਾਨੂੰ ਦਿੱਤਾ ਹੈ। ਸਤਿਗੁਰਾਂ ਆਖਿਆ ਜੀਵਨ ਯਾਤਰਾ ਸਫਲ ਹੋ ਜਾਏਗੀ, ਸੁਖੈਨ ਹੋ ਜਾਏਗੀ ਜੇ ਤੂੰ ਧਰਮੀ ਬਣ ਗਿਆ। ਕੰਮ ਸਾਰੇ ਕਰ, ਧਨ ਜਿੰਨਾ ਮਰਜ਼ੀ ਕਮਾ, ਇਹ ਨਹੀਂ ਵੀ ਤੇਰੇ ਕੋਲ ਦੌਲਤ ਨਹੀਂ ਚਾਹੀਦੀ, ਬੇਸ਼ੁਮਾਰ ਦੌਲਤ ਦਾ ਵਾਰਸ ਹੋਵੇ ਸਿੱਖ, ਪਰ ਸਤਿਗੁਰਾਂ ਆਖਿਆ ਸੀ ਉਸ ਦੌਲਤ ਦੇ ਵਿੱਚ ਰਹਿੰਦਿਆਂ ਗੁਰਮੁਖ ਮਾਇਆ ਵਿੱਚ ਉਦਾਸੀ। ਜਦੋਂ ਧਰਮ ਦਾ ਗਿਆਨ ਸਾਡੀ ਝੋਲੀ ਵਿੱਚ ਪੈ ਜਾਏਗਾ, ਧਰਮ ਸਾਡੇ ਹਿਰਦੇ ਵਿੱਚ ਆ ਕੇ ਵਸੇਗਾ, ਉਦੋਂ ਅਸੀਂ ਕਿਸੇ ਦੇ ਨਾਲ ਦਵੈਤ ਨਹੀਂ ਕਰਾਂਗੇ, ਈਰਖਾ ਨਹੀਂ ਕਰਾਂਗੇ। ਤੇ ਇਸ ਮਾਰਗ ਵਿੱਚ ਤੁਰਨ ਵਾਸਤੇ ਸਤਿਗੁਰਾਂ ਆਖਿਆ ਸੀ ਟਿਕਾ ਚਾਹੀਦਾ, ਟਿਕਾ ਮਿਲੇਗਾ ਨਾਮ ਤੋਂ। ਸਤਿਗੁਰੂ ਕਹਿ ਰਹੇ ਨੇ, ਐ ਮੇਰੇ ਮਨ, ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪੀਆ ਕਰ। ਮਨੁੱਖ ਨਾਮ ਦੀ ਬਰਕਤ ਨਾਲ ਹੋਰ ਸਾਰੇ ਮਾਇਕ ਪਦਾਰਥਾਂ ਦੇ ਨਾਸਵੰਤ ਚਸਕੇ ਭੁਲਾ ਕੇ ਸਦਾ ਲਈ ਅਟਲ ਜੀਵਨ ਵਾਲੀ ਜ਼ਿੰਦਗੀ ਗੁਜ਼ਾਰ। ਇਸ ਅਟਲ ਜੀਵਨ ਦੇ ਅੰਦਰ ਤੇਰਾ ਜੀਣਾ ਜਿਹੜਾ ਉਹ ਰੱਬ ਦੀ ਦਰਗਾਹ 'ਚ ਪ੍ਰਵਾਨ ਹੋਵੇਗਾ, ਤੇ ਇਹਦੇ ਲਈ ਤੈਨੂੰ ਆਪਾ ਤਿਆਗਣਾ ਪੈਣਾ, ਅਸੀਂ ਇਹ ਨਹੀਂ ਤਿਆਗ ਸਕਦੇ।
ਅਸੀਂ ਤੇ ਹਰ ਵੇਲੇ ਕਹਿਣਾ ਮੈਂ ਕਰ ਰਿਹਾ, ਮੈਂ ਕੀਤਾ, ਮੇਰੇ ਤੋਂ ਬਿਨਾਂ ਨਹੀਂ ਹੋ ਸਕਦਾ। ਇਹਦਾ ਤਿਆਗ ਕਰ। ਤਦ ਆਪ ਬਿਨਸੀ ਤਾਪ ਰੇਣ ਸਾਧੂ ਥੀਓ, ਤਿਸੈ ਪ੍ਰਾਪਤ ਨਾਮ ਤੇਰਾ ਕਰ ਕਿਰਪਾ ਜਿਸ ਦੀਓ। ਹੇ ਮੇਰੇ ਮਨ, ਆਪਾ ਭਾਵ ਛੱਡ ਦੇ, ਗੁਰੂ ਦੀ ਸ਼ਰਨ ਜਾ ਕੇ ਉਹਦੇ ਚਰਨਾਂ ਦੀ ਧੂੜ ਬਣ ਜਾ, ਤੇਰਾ ਸਾਰਾ ਦੁੱਖ ਕਲੇਸ਼ ਜਿਹੜਾ ਆਪੇ ਦੂਰ ਹੋ ਜਾਏਗਾ। ਕਹਿ ਦੇ ਉਹਨੂੰ ਕਿ ਮੈਂ ਕੁਝ ਨਹੀਂ ਕਰ ਸਕਦਾ, ਆਪਣਾ ਕੀਤਾ ਕਿਛੂ ਨਾ ਹੋਵੈ ਸੋ ਕੀਜੈ ਜੇ ਕਰ ਸਕੀਐ। ਮਾਲਕਾ ਮੈਥੋਂ ਕੁਝ ਨਹੀਂ ਹੋਣਾ, ਤੂੰ ਕਰਾ। ਮੈਂ ਨਹੀਂ ਜਪ ਸਕਦਾ, ਤੂੰ ਜਪਾ। ਮੈਂ ਨਹੀਂ ਕਮਾ ਸਕਦਾ, ਤੂੰ ਕਮਾਉਣ ਦਾ ਤਰੀਕਾ ਦੱਸ। ਮੈਂ ਨਹੀਂ ਆਪਣੇ ਪਰਿਵਾਰ ਨੂੰ ਪਾਲ ਰਿਹਾ ਜਾਂ ਪਾਲ ਸਕਦਾ, ਤੂੰ ਦੱਸ ਕਿਵੇਂ ਪਾਲਾਂ। ਆਪਾਂ ਤੇ ਆਖਿਆ ਵੀ ਨਹੀਂ, ਆਪਣੀ ਮਿਹਨਤ ਮੇਰੀ ਮਿਹਨਤ। ਜਦੋਂ ਕੁਝ ਹੋਰ ਕੁਝ ਵਾਪਰ ਗਿਆ ਫਿਰ ਆਖਿਆ ਨਹੀਂ ਜੀ, ਇਹ ਤੇ ਉਹਦਾ ਭਾਣਾ ਸੀ। ਅਸੀਂ ਭਾਣਾ ਉਹਨੂੰ ਮੰਨਿਆ ਜਿਹੜਾ ਸਾਡੇ ਵੱਸ ਤੋਂ ਬਾਹਰ ਹੋਇਆ। ਸਤਿਗੁਰਾਂ ਆਖਿਆ ਰਜ਼ਾ ਹਰ ਸਮੇਂ ਵਰਤ ਰਹੀ ਹੈ, ਰਜ਼ਾ ਤੋਂ ਬਿਨਾਂ ਤੂੰ ਕੁਝ ਨਹੀਂ ਕਰ ਰਿਹਾ। ਜੋ ਕੁਝ ਵੀ ਹੋ ਰਿਹਾ ਚੰਗਾ ਤੇ ਮਾੜਾ ਉਹਦੀ ਰਜ਼ਾ ਵਿੱਚ ਹੈ। ਇਹ ਇੱਥੇ ਗੱਲ ਖਤਮ ਹੋ ਜਾਂਦੀ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਪਰ ਸਤਿਗੁਰ ਆਖਿਆ ਸੁਖੀ ਉਹ ਹੁੰਦਾ ਜਿਹੜਾ ਪਛਾਣ ਲੈਂਦਾ। ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹਿ ਨਾ ਕੋਈ। ਉਹ ਹੰਕਾਰ ਨਹੀਂ ਕਰਦਾ। ਸਤਿਗੁਰੂ ਕਹਿਣ ਲੱਗੇ ਹੰਕਾਰ ਛੱਡ ਦੇ ਤੇ ਕਹਿ ਦੇ, ਹੇ ਪ੍ਰਭੂ, ਤੇਰਾ ਨਾਮ ਉਸੇ ਮਨੁੱਖ ਨੂੰ ਮਿਲਦਾ ਹੈ ਜਿਸ ਨੂੰ ਤੂੰ ਮਿਹਰ ਕਰਕੇ ਦੇਣਾ। ਸਾਰੇ ਤੇਰਾ ਨਾਮ ਵੀ ਪ੍ਰਾਪਤ ਨਹੀਂ ਕਰ ਸਕਦੇ। ਨਾਮ ਇੱਕ ਰੰਗ, ਨਾਮ ਇੱਕ ਰਸ ਰੰਗ ਨਾਮਾ, ਨਾਮ ਲਾਗੀ ਲਿਓ। ਮੀਤ ਸਾਜਨ ਸਖਾ ਬੰਧਪ, ਹਰ ਏਕ ਨਾਨਕ ਕੀਓ। ਹੇ ਨਾਨਕ ਆਖੇ ਭਾਈ, ਜਿਸ ਮਨੁੱਖ ਨੇ ਇੱਕ ਪ੍ਰਮਾਤਮਾ ਨੂੰ ਹੀ ਆਪਣਾ ਸੱਜਣ ਮਿੱਤਰ ਤੇ ਸੰਬੰਧੀ ਬਣਾ ਲਿਆ, ਉਹਦੀ ਲਿਵ ਸਦਾ ਪਰਮਾਤਮਾ ਦੇ ਨਾਮ ਵਿੱਚ ਲੱਗੀ ਰਹਿੰਦੀ ਹੈ। ਪਰਮਾਤਮਾ ਦਾ ਨਾਮ ਹੀ ਉਸ ਦੇ ਵਾਸਤੇ ਮਾਇਕ ਪਦਾਰਥਾਂ ਦੇ ਸਵਾਦ ਹੈ। ਨਾਮ ਹੀ ਉਸ ਦੀ ਦੁਨੀਆ ਦੇ ਰੰਗ ਤਮਾਸ਼ੇ ਹੈ। ਭਾਵ ਕਿ ਸਾਰਾ ਕੁਝ ਪਰਮੇਸ਼ਰ ਦੇ ਨਾਮ ਨੂੰ ਮੰਨ ਲੈਂਦਾ, ਹੋਰ ਕੁਝ ਨਹੀਂ ਉਹਦੇ ਵਾਸਤੇ। ਉਹ ਸਾਰਾ ਕੁਝ ਰੱਬ ਨੂੰ ਮੰਨ ਕੇ ਆਪਣੀ ਜ਼ਿੰਦਗੀ ਜਿਉਂਦਾ ਤੇ ਰੱਬ ਅੱਗੇ ਖਲੋ ਕੇ ਹੱਥ ਜੋੜ ਕੇ ਕਹਿ ਦਿੰਦਾ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ।